ਜੀ ਜੀ ਸਰ।
ਹਾਂ, A R O ਇਕਸਠ ਸਾਊਥ Ludhiana ਇੰਦਰਪਾਲ। ਇੱਥੇ ਜੋ ਸਿਕਿਉਰਿਟੀ ਨੂੰ ਲੈ ਕੇ ਬਹੁਤ ਹੀ ਸਖਤ ਇੰਤਜ਼ਾਮ ਕੀਤੇ ਗਏ ਨੇ। ਥ੍ਰੀ ਲੇਅਰ ਜਿਹੜੀ ਸਿਕਿਉਰਿਟੀ ਹੈ, ਉਹ ਇੱਥੇ ਆਲਰੇਡੀ ਇਸ ਵੇਲੇ ਇਨ ਪਲੇਸ ਹੋ ਚੁੱਕੀ ਹੈਗੀ ਹੈ ਔਰ ਇਸ ਚੀਜ਼ ਨੂੰ ਲੈ ਕੇ ਜੋ ਅ, ਇਸ ਤੋਂ ਇਲਾਵਾ ਅ, ਅਸੀਂ ਸੀਸੀਟੀਵੀ ਦੇ ਵੀ ਕਵਰੇਜ ਕਰਵਾ ਰਹੇ ਹਾਂ ਤਾਂ ਕਿ ਅਗਰ ਕੋਈ ਦੇਖਣਾ ਚਾਹਵੇ, ਉਹ ਇਸ ਚੀਜ਼ ਨੂੰ ਲਾਈਵ ਵੀ ਦੇਖ ਸਕਦਾ। ਉਹਦੇ ਵਾਸਤੇ ਬਾਹਰ ਸਕਰੀਨ ਲੱਗੀ ਹੋਈ ਹੈ। ਸਿਕਿਉਰਿਟੀ ਦੀ ਚੌਵੀ ਚੌਵੀ ਇੰਟੂ ਸੱਤ ਲਗਾਤਾਰ ਚੱਲ ਰਹੀ ਹੈ।
ਸਰ, ਕਿੰਨੀ ਜਗ੍ਹਾ ਦੇ ਉੱਪਰ ਜਿਹੜੀਆਂ ਨੇ ਮਸ਼ੀਨਾਂ ਰੱਖੀਆਂ ਗਈਆਂ ਨੇ ਜਾਂ ਫਿਰ ਅ, ਕਿੰਨੇ ਕੁ ਜਿਹੜੇ EMPLOYEE ਜਿਹੜੇ ਨੇ ਤੈਨਾਤ ਕੀਤੇ ਗਏ ਨੇ?
ਦੇਖੋ, ਜੋ ਸਿਕਿਉਰਿਟੀ ਦੇ ਨੇ, ਜੋ ਐਡੀਕੁਏਟ ਸਿਕਿਉਰਿਟੀ ਮਿਲਣੀ ਚਾਹੀਦੀ ਹੈ, ਉਹ ਇੱਥੋਂ ਦੀ ਅ, ਮੁਹੱਈਆ ਕਰਵਾਈ ਗਈ ਹੈਗੀ ਹੈ ਔਰ ਜਿਹੜਾ ਸਟਰੋਂਗ ਰੂਮ ਹੈ, ਉਹ ਅਸੀਂ ਸਾਡਾ ਸੈਕਿੰਡ ਫਲੋਰ ਤੇ ਬਣਿਆ ਹੋਇਆ।
ਸਰ, ਉਮੀਦਵਾਰਾਂ ਨੂੰ ਕੀ ਆਸ਼ਵਾਸਨ ਜਿਹੜਾ ਦੇਣਾ ਚਾਹੋਗੇ ਵੀ ਸਿਕਿਉਰਿਟੀ ਨੂੰ ਲੈ ਕੇ ਪੁਖਤਾ ਪ੍ਰਬੰਧ?
ਦੇਖੋ, ਜੋ ਇਹਦੇ ਵਾਸਤੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਐਜ਼ ਪਰ ਨੋਰਮਸ ਹਰ ਥਾਂ ਤੇ ਮੁਲਾਜ਼ਮ ਤਾਇਨਾਤ ਹੈ, ਚੌਵੀ ਚੌਵੀ ਇੰਟੂ ਸੱਤ ਮੁਲਾਜ਼ਮ ਤਾਇਨਾਤ।
ਜੀ ਜੀ ਸਰ।
ਹਾਂ, A R O ਇਕਸਠ ਸਾਊਥ Ludhiana ਇੰਦਰਪਾਲ। ਇੱਥੇ ਜੋ ਸਿਕਿਉਰਿਟੀ ਨੂੰ ਲੈ ਕੇ ਬਹੁਤ ਹੀ ਸਖਤ ਇੰਤਜ਼ਾਮ ਕੀਤੇ ਗਏ ਨੇ। ਥ੍ਰੀ ਲੇਅਰ ਜਿਹੜੀ ਸਿਕਿਉਰਿਟੀ ਹੈ, ਉਹ ਇੱਥੇ ਆਲਰੇਡੀ ਇਸ ਵੇਲੇ ਇਨ ਪਲੇਸ ਹੋ ਚੁੱਕੀ ਹੈਗੀ ਹੈ ਔਰ ਇਸ ਚੀਜ਼ ਨੂੰ ਲੈ ਕੇ ਜੋ ਅ, ਇਸ ਤੋਂ ਇਲਾਵਾ ਅ, ਅਸੀਂ ਸੀਸੀਟੀਵੀ ਦੇ ਵੀ ਕਵਰੇਜ ਕਰਵਾ ਰਹੇ ਹਾਂ ਤਾਂ ਕਿ ਅਗਰ ਕੋਈ ਦੇਖਣਾ ਚਾਹਵੇ, ਉਹ ਇਸ ਚੀਜ਼ ਨੂੰ ਲਾਈਵ ਵੀ ਦੇਖ ਸਕਦਾ। ਉਹਦੇ ਵਾਸਤੇ ਬਾਹਰ ਸਕਰੀਨ ਲੱਗੀ ਹੋਈ ਹੈ। ਸਿਕਿਉਰਿਟੀ ਦੀ ਚੌਵੀ ਚੌਵੀ ਇੰਟੂ ਸੱਤ ਲਗਾਤਾਰ ਚੱਲ ਰਹੀ ਹੈ।
ਸਰ, ਕਿੰਨੀ ਜਗ੍ਹਾ ਦੇ ਉੱਪਰ ਜਿਹੜੀਆਂ ਨੇ ਮਸ਼ੀਨਾਂ ਰੱਖੀਆਂ ਗਈਆਂ ਨੇ ਜਾਂ ਫਿਰ ਅ, ਕਿੰਨੇ ਕੁ ਜਿਹੜੇ EMPLOYEE ਜਿਹੜੇ ਨੇ ਤੈਨਾਤ ਕੀਤੇ ਗਏ ਨੇ?
ਦੇਖੋ, ਜੋ ਸਿਕਿਉਰਿਟੀ ਦੇ ਨੇ, ਜੋ ਐਡੀਕੁਏਟ ਸਿਕਿਉਰਿਟੀ ਮਿਲਣੀ ਚਾਹੀਦੀ ਹੈ, ਉਹ ਇੱਥੋਂ ਦੀ ਅ, ਮੁਹੱਈਆ ਕਰਵਾਈ ਗਈ ਹੈਗੀ ਹੈ ਔਰ ਜਿਹੜਾ ਸਟਰੋਂਗ ਰੂਮ ਹੈ, ਉਹ ਅਸੀਂ ਸਾਡਾ ਸੈਕਿੰਡ ਫਲੋਰ ਤੇ ਬਣਿਆ ਹੋਇਆ।
ਸਰ, ਉਮੀਦਵਾਰਾਂ ਨੂੰ ਕੀ ਆਸ਼ਵਾਸਨ ਜਿਹੜਾ ਦੇਣਾ ਚਾਹੋਗੇ ਵੀ ਸਿਕਿਉਰਿਟੀ ਨੂੰ ਲੈ ਕੇ ਪੁਖਤਾ ਪ੍ਰਬੰਧ?
ਦੇਖੋ, ਜੋ ਇਹਦੇ ਵਾਸਤੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਐਜ਼ ਪਰ ਨੋਰਮਸ ਹਰ ਥਾਂ ਤੇ ਮੁਲਾਜ਼ਮ ਤਾਇਨਾਤ ਹੈ, ਚੌਵੀ ਚੌਵੀ ਇੰਟੂ ਸੱਤ ਮੁਲਾਜ਼ਮ ਤਾਇਨਾਤ ਹੈ।
ਜੀ ਜੀ ਸਰ।
ਹਾਂ, A R O ਇਕਸਠ ਸਾਊਥ Ludhiana ਇੰਦਰਪਾਲ। ਇੱਥੇ ਜੋ ਸਿਕਿਉਰਿਟੀ ਨੂੰ ਲੈ ਕੇ ਬਹੁਤ ਹੀ ਸਖਤ ਇੰਤਜ਼ਾਮ ਕੀਤੇ ਗਏ ਨੇ। ਥ੍ਰੀ ਲੇਅਰ ਜਿਹੜੀ ਸਿਕਿਉਰਿਟੀ ਹੈ, ਉਹ ਇੱਥੇ ਆਲਰੇਡੀ ਇਸ ਵੇਲੇ ਇਨ ਪਲੇਸ ਹੋ ਚੁੱਕੀ ਹੈਗੀ ਹੈ ਔਰ ਇਸ ਚੀਜ਼ ਨੂੰ ਲੈ ਕੇ ਜੋ ਅ, ਇਸ ਤੋਂ ਇਲਾਵਾ ਅ, ਅਸੀਂ ਸੀਸੀਟੀਵੀ ਦੇ ਵੀ ਕਵਰੇਜ ਕਰਵਾ ਰਹੇ ਹਾਂ ਤਾਂ ਕਿ ਅਗਰ ਕੋਈ ਦੇਖਣਾ ਚਾਹਵੇ, ਉਹ ਇਸ ਚੀਜ਼ ਨੂੰ ਲਾਈਵ ਵੀ ਦੇਖ ਸਕਦਾ। ਉਹਦੇ ਵਾਸਤੇ ਬਾਹਰ ਸਕਰੀਨ ਲੱਗੀ ਹੋਈ ਹੈ। ਸਿਕਿਉਰਿਟੀ ਦੀ ਚੌਵੀ ਚੌਵੀ ਇੰਟੂ ਸੱਤ ਲਗਾਤਾਰ ਚੱਲ ਰਹੀ ਹੈ।
ਸਰ, ਕਿੰਨੀ ਜਗ੍ਹਾ ਦੇ ਉੱਪਰ ਜਿਹੜੀਆਂ ਨੇ ਮਸ਼ੀਨਾਂ ਰੱਖੀਆਂ ਗਈਆਂ ਨੇ ਜਾਂ ਫਿਰ ਅ, ਕਿੰਨੇ ਕੁ ਜਿਹੜੇ EMPLOYEE ਜਿਹੜੇ ਨੇ ਤੈਨਾਤ ਕੀਤੇ ਗਏ ਨੇ?
ਦੇਖੋ, ਜੋ ਸਿਕਿਉਰਿਟੀ ਦੇ ਨੇ, ਜੋ ਐਡੀਕੁਏਟ ਸਿਕਿਉਰਿਟੀ ਮਿਲਣੀ ਚਾਹੀਦੀ ਹੈ, ਉਹ ਇੱਥੋਂ ਦੀ ਅ, ਮੁਹੱਈਆ ਕਰਵਾਈ ਗਈ ਹੈਗੀ ਹੈ ਔਰ ਜਿਹੜਾ ਸਟਰੋਂਗ ਰੂਮ ਹੈ, ਉਹ ਅਸੀਂ ਸਾਡਾ ਸੈਕਿੰਡ ਫਲੋਰ ਤੇ ਬਣਿਆ ਹੋਇਆ।
ਸਰ, ਉਮੀਦਵਾਰਾਂ ਨੂੰ ਕੀ ਆਸ਼ਵਾਸਨ ਜਿਹੜਾ ਦੇਣਾ ਚਾਹੋਗੇ ਵੀ ਸਿਕਿਉਰਿਟੀ ਨੂੰ ਲੈ ਕੇ ਪੁਖਤਾ ਪ੍ਰਬੰਧ?
ਦੇਖੋ, ਜੋ ਇਹਦੇ ਵਾਸਤੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਐਜ਼ ਪਰ ਨੋਰਮਸ ਹਰ ਥਾਂ ਤੇ ਮੁਲਾਜ਼ਮ ਤਾਇਨਾਤ ਹੈ, ਚੌਵੀ ਚੌਵੀ ਇੰਟੂ ਸੱਤ ਮੁਲਾਜ਼ਮ ਤਾਇਨਾਤ ਹੈ।
ਜੀ ਜੀ ਸਰ।
ਹਾਂ, A R O ਇਕਸਠ ਸਾਊਥ Ludhiana Inderpal. ਇੱਥੇ ਜੋ ਸਿਕਿਉਰਿਟੀ ਨੂੰ ਲੈ ਕੇ ਬਹੁਤ ਹੀ ਸਖਤ ਇੰਤਜ਼ਾਮ ਕੀਤੇ ਗਏ ਨੇ। ਤੀਹ ਲੇਅਰ ਜਿਹੜੀ ਸਿਕਿਉਰਿਟੀ ਹੈ, ਉਹ ਇੱਥੇ ਆਲਰੇਡੀ ਇਸ ਵੇਲੇ ਇਨ ਪਲੇਸ ਹੋ ਚੁੱਕੀ ਹੈਗੀ ਹੈ ਔਰ ਇਸ ਚੀਜ਼ ਨੂੰ ਲੈ ਕੇ ਜੋ ਅ, ਇਸ ਤੋਂ ਇਲਾਵਾ ਅ, ਅਸੀਂ ਸੀਸੀਟੀਵੀ ਦੇ ਵੀ ਕਵਰੇਜ ਕਰਵਾ ਰਹੇ ਤਾਂ ਕਿ ਅਗਰ ਕੋਈ ਦੇਖਣਾ ਚਾਹਵੇ, ਉਹ ਇਸ ਚੀਜ਼ ਨੂੰ ਲਾਈਵ ਵੀ ਦੇਖ ਸਕਦਾ। ਉਹਦੇ ਵਾਸਤੇ ਬਾਹਰ ਸਕਰੀਨ ਲੱਗੀ ਹੋਈ ਹੈ। ਸਿਕਿਉਰਿਟੀ ਦੀ ਚੌਵੀ ਚੌਵੀ ਇੰਟੂ ਸੱਤ ਲਗਾਤਾਰ ਚੱਲ ਰਹੀ ਹੈ।
ਸਰ, ਕਿੰਨੀ ਜਗ੍ਹਾ ਦੇ ਉੱਪਰ ਜਿਹੜੀਆਂ ਨੇ ਮਸ਼ੀਨਾਂ ਰੱਖੀਆਂ ਗਈਆਂ ਨੇ ਜਾਂ ਫਿਰ ਅ, ਕਿੰਨੇ ਕੁ ਜਿਹੜੇ EMPLOYEE ਜਿਹੜੇ ਨੇ ਤੈਨਾਤ ਕੀਤੇ ਗਏ ਨੇ?
ਦੇਖੋ, ਜੋ ਸਿਕਿਉਰਿਟੀ ਦੇ ਨੇ, ਜੋ ਐਡੀਕੁਏਟ ਸਿਕਿਉਰਿਟੀ ਮਿਲਣੀ ਚਾਹੀਦੀ ਹੈ, ਉਹ ਇੱਥੋਂ ਦੀ ਅ, ਮੁਹੱਈਆ ਕਰਵਾਈ ਗਈ ਹੈਗੀ ਹੈ। ਉਹ ਜਿਹੜਾ ਸਟਰੋਂਗ ਰੂਮ ਹੈ, ਉਹ ਅਸੀਂ ਸਾਡਾ ਸੈਕੰਡ ਫਲੋਰ ਤੇ ਬਣਿਆ ਹੋਇਆ।
ਸਰ, ਉਮੀਦਵਾਰਾਂ ਨੂੰ ਕੀ ਆਸ਼ਵਾਸਨ ਜਿਹੜਾ ਦੇਣਾ ਚਾਹੋਗੇ ਵੀ ਸਿਕਿਉਰਿਟੀ ਨੂੰ ਲੈ ਕੇ ਪੁਖਤਾ ਪ੍ਰਬੰਧ?
ਦੇਖੋ, ਜੋ ਇਹਦੇ ਵਾਸਤੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਐਜ਼ ਪਰ ਨੋਰਮਸ ਹਰ ਥਾਂ ਤੇ ਮੁਲਾਜ਼ਮ ਤਾਇਨਾਤ ਹੈ, ਚੌਵੀ ਚੌਵੀ ਇੰਟੂ ਸੱਤ ਮੁਲਾਜ਼ਮ ਤਾਇਨਾਤ ਹੈ।
ਜੀ ਜੀ ਸਰ।
ਹਾਂ, A R O ਇਕਸਠ ਸਾਊਥ Ludhiana Inderpal. ਇੱਥੇ ਜੋ ਸਿਕਿਉਰਿਟੀ ਨੂੰ ਲੈ ਕੇ ਬਹੁਤ ਹੀ ਸਖਤ ਇੰਤਜ਼ਾਮ ਕੀਤੇ ਗਏ ਨੇ। ਤੀਹ ਲੇਅਰ ਜਿਹੜੀ ਸਿਕਿਉਰਿਟੀ ਹੈ, ਉਹ ਇੱਥੇ ਆਲਰੇਡੀ ਇਸ ਵੇਲੇ ਇਨ ਪਲੇਸ ਹੋ ਚੁੱਕੀ ਹੈਗੀ ਹੈ ਔਰ ਇਸ ਚੀਜ਼ ਨੂੰ ਲੈ ਕੇ ਜੋ ਅ, ਇਸ ਤੋਂ ਇਲਾਵਾ ਅ, ਅਸੀਂ ਸੀਸੀਟੀਵੀ ਦੇ ਵੀ ਕਵਰੇਜ ਕਰਵਾ ਰਹੇ ਤਾਂ ਕਿ ਅਗਰ ਕੋਈ ਦੇਖਣਾ ਚਾਹਵੇ, ਉਹ ਇਸ ਚੀਜ਼ ਨੂੰ ਲਾਈਵ ਵੀ ਦੇਖ ਸਕਦਾ। ਉਹਦੇ ਵਾਸਤੇ ਬਾਹਰ ਸਕਰੀਨ ਲੱਗੀ ਹੋਈ ਹੈ। ਸਿਕਿਉਰਿਟੀ ਦੀ ਚੌਵੀ ਚੌਵੀ ਇੰਟੂ ਸੱਤ ਲਗਾਤਾਰ ਚੱਲ ਰਹੀ ਹੈ।
ਸਰ, ਕਿੰਨੀ ਜਗ੍ਹਾ ਦੇ ਉੱਪਰ ਜਿਹੜੀਆਂ ਨੇ ਮਸ਼ੀਨਾਂ ਰੱਖੀਆਂ ਗਈਆਂ ਨੇ ਜਾਂ ਫਿਰ ਅ, ਕਿੰਨੇ ਕੁ ਜਿਹੜੇ EMPLOYEE ਜਿਹੜੇ ਨੇ ਤੈਨਾਤ ਕੀਤੇ ਗਏ ਨੇ?
ਦੇਖੋ, ਜੋ ਸਿਕਿਉਰਿਟੀ ਦੇ ਨੇ, ਜੋ ਐਡੀਕੁਏਟ ਸਿਕਿਉਰਿਟੀ ਮਿਲਣੀ ਚਾਹੀਦੀ ਹੈ, ਉਹ ਇੱਥੋਂ ਦੀ ਅ, ਮੁਹੱਈਆ ਕਰਵਾਈ ਗਈ ਹੈਗੀ ਹੈ। ਉਹ ਜਿਹੜਾ ਸਟਰੋਂਗ ਰੂਮ ਹੈ, ਉਹ ਅਸੀਂ ਸਾਡਾ ਸੈਕੰਡ ਫਲੋਰ ਤੇ ਬਣਿਆ ਹੋਇਆ।
ਸਰ, ਉਮੀਦਵਾਰਾਂ ਨੂੰ ਕੀ ਆਸ਼ਵਾਸਨ ਜਿਹੜਾ ਦੇਣਾ ਚਾਹੋਗੇ ਵੀ ਸਿਕਿਉਰਿਟੀ ਨੂੰ ਲੈ ਕੇ ਪੁਖਤਾ ਪ੍ਰਬੰਧ?
ਦੇਖੋ, ਜੋ ਇਹਦੇ ਵਾਸਤੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਐਜ਼ ਪਰ ਨੋਰਮਸ ਹਰ ਥਾਂ ਤੇ ਮੁਲਾਜ਼ਮ ਤਾਇਨਾਤ ਹੈ, ਚੌਵੀ ਚੌਵੀ ਇੰਟੂ ਸੱਤ ਮੁਲਾਜ਼ਮ ਤਾਇਨਾਤ ਹੈ।
ਜੀ ਜੀ ਸਰ।
ਹਾਂ, A R O ਇਕਸਠ ਸਾਊਥ Ludhiana Inderpal. ਇੱਥੇ ਜੋ ਸਿਕਿਉਰਿਟੀ ਨੂੰ ਲੈ ਕੇ ਬਹੁਤ ਹੀ ਸਖਤ ਇੰਤਜ਼ਾਮ ਕੀਤੇ ਗਏ ਨੇ। ਤੀਹ ਲੇਅਰ ਜਿਹੜੀ ਸਿਕਿਉਰਿਟੀ ਹੈ, ਉਹ ਇੱਥੇ ਆਲਰੇਡੀ ਇਸ ਵੇਲੇ ਇਨ ਪਲੇਸ ਹੋ ਚੁੱਕੀ ਹੈਗੀ ਹੈ ਔਰ ਇਸ ਚੀਜ਼ ਨੂੰ ਲੈ ਕੇ ਜੋ ਅ, ਇਸ ਤੋਂ ਇਲਾਵਾ ਅ, ਅਸੀਂ ਸੀਸੀਟੀਵੀ ਦੇ ਵੀ ਕਵਰੇਜ ਕਰਵਾ ਰਹੇ ਤਾਂ ਕਿ ਅਗਰ ਕੋਈ ਦੇਖਣਾ ਚਾਹਵੇ, ਉਹ ਇਸ ਚੀਜ਼ ਨੂੰ ਲਾਈਵ ਵੀ ਦੇਖ ਸਕਦਾ। ਉਹਦੇ ਵਾਸਤੇ ਬਾਹਰ ਸਕਰੀਨ ਲੱਗੀ ਹੋਈ ਹੈ। ਸਿਕਿਉਰਿਟੀ ਦੀ ਚੌਵੀ ਚੌਵੀ ਇੰਟੂ ਸੱਤ ਲਗਾਤਾਰ ਚੱਲ ਰਹੀ ਹੈ।
ਸਰ, ਕਿੰਨੀ ਜਗ੍ਹਾ ਦੇ ਉੱਪਰ ਜਿਹੜੀਆਂ ਨੇ ਮਸ਼ੀਨਾਂ ਰੱਖੀਆਂ ਗਈਆਂ ਨੇ ਜਾਂ ਫਿਰ ਅ, ਕਿੰਨੇ ਕੁ ਜਿਹੜੇ EMPLOYEE ਜਿਹੜੇ ਨੇ ਤੈਨਾਤ ਕੀਤੇ ਗਏ ਨੇ?
ਦੇਖੋ, ਜੋ ਸਿਕਿਉਰਿਟੀ ਦੇ ਨੇ, ਜੋ ਐਡੀਕੁਏਟ ਸਿਕਿਉਰਿਟੀ ਮਿਲਣੀ ਚਾਹੀਦੀ ਹੈ, ਉਹ ਇੱਥੋਂ ਦੀ ਅ, ਮੁਹੱਈਆ ਕਰਵਾਈ ਗਈ ਹੈਗੀ ਹੈ। ਉਹ ਜਿਹੜਾ ਸਟਰੋਂਗ ਰੂਮ ਹੈ, ਉਹ ਅਸੀਂ ਸਾਡਾ ਸੈਕੰਡ ਫਲੋਰ ਤੇ ਬਣਿਆ ਹੋਇਆ।
ਸਰ, ਉਮੀਦਵਾਰਾਂ ਨੂੰ ਕੀ ਆਸ਼ਵਾਸਨ ਜਿਹੜਾ ਦੇਣਾ ਚਾਹੋਗੇ ਵੀ ਸਿਕਿਉਰਿਟੀ ਨੂੰ ਲੈ ਕੇ ਪੁਖਤਾ ਪ੍ਰਬੰਧ?
ਦੇਖੋ, ਜੋ ਇਹਦੇ ਵਾਸਤੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਐਜ਼ ਪਰ ਨੋਰਮਸ ਹਰ ਥਾਂ ਤੇ ਮੁਲਾਜ਼ਮ ਤਾਇਨਾਤ ਹੈ, ਚੌਵੀ ਚੌਵੀ ਇੰਟੂ ਸੱਤ ਮੁਲਾਜ਼ਮ ਤਾਇਨਾਤ ਹੈ।
ਜੀ ਜੀ ਸਰ।
ਹਾਂ, ਏਆਰਓ ਇਕਸਠ ਸਾਊਥ Ludhiana ਇੰਦਰਪਾਲ। ਇੱਥੇ ਜੋ ਸਿਕਿਉਰਿਟੀ ਨੂੰ ਲੈ ਕੇ ਬਹੁਤ ਹੀ ਸਖਤ ਇੰਤਜ਼ਾਮ ਕੀਤੇ ਗਏ ਨੇ। ਤੀਹ ਲੇਅਰ ਜਿਹੜੀ ਸਿਕਿਉਰਿਟੀ ਹੈ, ਉਹ ਇੱਥੇ ਆਲਰੇਡੀ ਇਸ ਲਈ ਇਨ ਪਲੇਸ ਹੋ ਚੁੱਕੀ ਹੈਗੀ ਹੈ ਔਰ ਇਸ ਚੀਜ਼ ਨੂੰ ਲੈ ਕੇ ਜੋ ਅ, ਇਸ ਤੋਂ ਇਲਾਵਾ ਅ, ਅਸੀਂ ਸੀਸੀਟੀਵੀ ਦੇ ਵੀ ਕਵਰੇਜ ਕਰਵਾ ਰਹੇ ਹਾਂ ਤਾਂ ਕਿ ਅਗਰ ਕੋਈ ਦੇਖਣਾ ਚਾਹਵੇ, ਉਹ ਇਸ ਚੀਜ਼ ਨੂੰ ਲਾਈਵ ਵੀ ਦੇਖ ਸਕਦਾ। ਉਹਦੇ ਵਾਸਤੇ ਬਾਹਰ ਸਕਰੀਨ ਲੱਗੀ ਹੋਈ ਹੈ। ਸਿਕਿਉਰਿਟੀ ਦੀ ਚੌਵੀ ਚੌਵੀ ਬਾਈ ਸੱਤ ਲਗਾਤਾਰ ਚੱਲ ਰਹੀ ਹੈ।
ਸਰ, ਕਿੰਨੀ ਜਗ੍ਹਾ ਦੇ ਉੱਪਰ ਜਿਹੜੀਆਂ ਨੇ ਮਸ਼ੀਨਾਂ ਰੱਖੀਆਂ ਗਈਆਂ ਨੇ ਜਾਂ ਫਿਰ ਅ, ਕਿੰਨੇ ਕੁ ਜਿਹੜੇ EMPLOYEE ਜਿਹੜੇ ਨੇ ਤੈਨਾਤ ਕੀਤੇ ਗਏ ਨੇ?
ਦੇਖੋ, ਜੋ ਸਿਕਿਉਰਿਟੀ ਦੇ ਨੇ, ਜੋ ਐਡੀਕੁਏਟ ਸਿਕਿਉਰਿਟੀ ਮਿਲਣੀ ਚਾਹੀਦੀ ਹੈ, ਉਹ ਇੱਥੋਂ ਦੀ ਮ- ਮੁਹੱਈਆ ਕਰਵਾਈ ਗਈ ਹੈਗੀ ਹੈ। ਔਰ ਜਿਹੜਾ ਸਟਰੋਂਗ ਰੂਮ ਹੈ, ਉਹ ਅਸੀਂ ਸਾਡਾ ਸੈਕਿੰਡ ਫਲੋਰ ਤੇ ਬਣਿਆ ਹੋਇਆ।
ਸਰ, ਉਮੀਦਵਾਰਾਂ ਨੂੰ ਕੀ ਆਸ਼ਵਾਸਨ ਜਿਹੜਾ ਦੇਣਾ ਚਾਹੋਗੇ ਵੀ ਸਿਕਿਉਰਿਟੀ ਨੂੰ ਲੈ ਕੇ ਪੁਖਤਾ ਪ੍ਰਬੰਧ?
ਦੇਖੋ, ਜੋ ਇਹਦੇ ਵਾਸਤੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਐਜ਼ ਪਰ ਨੋਰਮਸ ਹਰ ਥਾਂ ਤੇ ਉੱਤੇ ਮੁਲਾਜ਼ਮ ਤਾਇਨਾਤ ਹੈ, ਚੌਵੀ ਚੌਵੀ ਬਾਈ ਸੱਤ ਮੁਲਾਜ਼ਮ ਤਾਇਨਾਤ ਹੈ।
ਜੀ ਜੀ ਸਰ।
ਹਾਂ, ਏਆਰਓ ਇਕਸਠ ਸਾਊਥ Ludhiana ਇੰਦਰਪਾਲ। ਇੱਥੇ ਜੋ ਸਿਕਿਉਰਿਟੀ ਨੂੰ ਲੈ ਕੇ ਬਹੁਤ ਹੀ ਸਖਤ ਇੰਤਜ਼ਾਮ ਕੀਤੇ ਗਏ ਨੇ। ਤੀਹ ਲੇਅਰ ਜਿਹੜੀ ਸਿਕਿਉਰਿਟੀ ਹੈ, ਉਹ ਇੱਥੇ ਆਲਰੇਡੀ ਇਸ ਲਈ ਇਨ ਪਲੇਸ ਹੋ ਚੁੱਕੀ ਹੈਗੀ ਹੈ।